ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਭਲਕੇ ਅਸਤੀਫਾ ਦੇ ਦੇਣਗੇ ਤੇ ਉਸ ਤੋਂ ਬਾਅਦ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇਗਾ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰਕਾਰ ਦਿੱਲੀ ਦਾ ਮੁੱਖ ਮੰਤਰੀ ਕਿਸ ਨੂੰ ਬਣਾਇਆ ਜਾ ਸਕਦਾ ਹੈ। ਕਈ ਚਰਚਾਵਾਂ ਨੇ, ਕਿਹੜੇ ਨਾਂ ਉੱਭਰ ਕੇ ਸਾਹਮਣੇ ਆ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਰਵਿੰਦ ਕੇਜਰੀਵਾਲ ਨੇ ਇੱਕ ਗੱਲ ਤਾਂ ਸਾਫ਼ ਕਰਤੀ ਹੈ ਕਿ ਮਨੀਸ਼ ਸਿਸੋਦੀਆ ਮੁੱਖ ਮੰਤਰੀ ਨਹੀਂ ਹੋਣਗੇ। ਸਭ ਤੋਂ ਵੱਡਾ ਅੱਖ ਜਿਹੜੀ ਹੈ ਇਸ ਮਾਮਲੇ ਤੇ ਟਿਕਾਈ ਜਾ ਰਹੀ ਸੀ ਮਨੀਸ਼ ਸਿਸੋਦੀਆ ਦੇ ਉੱਤੇ। ਉਹਨਾਂ ਨੇ ਵੀ ਸਾਫ਼ ਕਹਿ ਦਿੱਤਾ ਹੈ ਕਿ ਉਹ ਮੁੱਖ ਮੰਤਰੀ ਨਹੀਂ ਬਣਨਗੇ। ਕੇਜਰੀਵਾਲ ਨੇ ਵੀ ਇਸ ਗੱਲ ਨੂੰ ਸਾਫ਼ ਕਰ ਦਿੱਤਾ। ਹੁਣ ਸਵਾਲ ਇਹ ਹੈ ਸਭ ਤੋਂ ਵੱਡਾ ਕਿ ਆਖਿਰਕਾਰ ਪਰਸੋਂ ਤੋਂ ਬਾਅਦ ਮੁੱਖ ਮੰਤਰੀ ਕੌਣ ਹੋਵੇਗਾ? ਇਸ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਲਗਾਤਾਰ ਗਰਮ ਹੈ। ਕਈ ਨਾਂ ਨੇ ਜਿਹੜੇ ਚੱਲ ਰਹੇ ਨੇ, ਦੋ ਨਾਂ ਜਿਹੜੇ ਬਹੁਤ ਅਹਿਮੀਅਤ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ। ਬਾਕੀ ਜਿਹੜੇ ਇੱਕ ਦੋ ਨਾਂ ਚੱਲਦੇ ਨੇ, ਜਿਨ੍ਹਾਂ ਬਾਰੇ ਹਜੇ ਕਹਿ ਸਕਦੇ ਹਾਂ ਕਿ ਚਰਚਾਵਾਂ ਨੇ, ਕੋਈ ਪੱਕੇ ਸਬੂਤ ਨਹੀਂ, ਪਰ ਇਹ ਗੱਲ ਹੈਗੀ ਹੈ ਕਿ ਅਰਵਿੰਦ ਕੇਜਰੀਵਾਲ ਨਵਾਂ ਮੁੱਖ ਮੰਤਰੀ ਕਿਸ ਨੂੰ ਬਣਾਉਣਗੇ, ਇਸ ਨੂੰ ਲੈ ਕੇ ਕਾਫੀ ਕੁਝ ਦੇਖਣ ਵਾਲੀ ਗੱਲ ਹੋ ਸਕਦੀ ਹੈ। 5 ਮਹੀਨਿਆਂ ਬਾਅਦ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਅਸਤੀਫੇ ਦਾ ਐਲਾਨ ਕਰਨ ਤੋਂ ਬਾਅਦ ਨਵੇਂ ਮੁੱਖ ਮੰਤਰੀ ਦੇ ਨਾਂ ਤੇ ਚਰਚਾ ਸ਼ੁਰੂ ਹੋ ਗਈ ਹੈ। ਅਗਲਾ ਮੁੱਖ ਮੰਤਰੀ ਕੌਣ ਹੋਵੇਗਾ? ਪਰ ਇਸ ਬਾਰੇ ਆਪ ਦੇ 2 ਦਿਨਾਂ 'ਚ ਆਪਣੀ ਸਥਿਤੀ ਸਪਸ਼ਟ ਕਰਨੀ ਹੈ। ਪਰ ਦਿੱਲੀ ਦੇ ਅਗਲੇ ਮੁੱਖ ਮੰਤਰੀ ਨੂੰ ਲੈ ਕੇ ਅਟਕਲਾਂ ਦਾ ਬਾਜ਼ਾਰ ਗਰਮ ਹੋ ਗਿਆ ਹੈ। ਜੋ ਅਟਕਲਾਂ ਲਾਈਆਂ ਜਾ ਰਹੀਆਂ ਨੇ, ਉਹਨਾਂ ਵਿੱਚ ਇਸ ਅਹੁਦੇ ਲਈ ਆਤਿਸ਼ੀ ਦਾ ਨਾਂ ਸਭ ਤੋਂ ਉੱਪਰ ਦੱਸਿਆ ਜਾਂਦਾ ਹੈ। ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਦੀ ਚਰਚਾ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਆਪ ਇਸ ਅਹੁਦੇ ਲਈ ਕੋਈ ਹੈਰਾਨੀਜਨਕ ਨਾਂ ਵੀ ਅੱਗੇ ਲਿਆ ਸਕਦੀ ਹੈ। ਟਰਾਂਸਪੋਰਟ ਮੰਤਰੀ ਕੈਲਾਸ਼ ਗਹਿਲੋਤ ਦਾ ਨਾਂ ਵੀ ਲਿਆ ਜਾ ਰਿਹਾ। ਕੁਝ ਲੋਕ ਇਸ ਅਹੁਦੇ ਤੇ ਦਲਿਤ ਚਿਹਰਾ ਲਿਆਉਣ ਦੀ ਵੀ ਚਰਚਾ ਕਰ ਰਹੇ ਨੇ। ਦਿੱਲੀ ਵਿੱਚ ਨਵੇਂ ਮੁੱਖ ਮੰਤਰੀ ਦੇ ਨਾਲ ਹੀ ਕੈਬਨਿਟ ਮੰਤਰੀ ਦਾ ਅਹੁਦਾ ਵੀ ਖਾਲੀ ਹੋਇਆ, ਉਸ ਨੂੰ ਵੀ ਭਰਿਆ ਜਾਣਾ। ਇਹ ਤੈਅ ਹੈ ਕਿ ਜਿਸ ਨੂੰ ਵੀ ਮੁੱਖ ਮੰਤਰੀ ਬਣਾਇਆ ਜਾਵੇਗਾ, ਸੱਤਾ ਕੇਜਰੀਵਾਲ ਦੇ ਹੱਥ 'ਚ ਹੀ ਰਹੇਗੀ, ਕਿਉਂਕਿ ਇਸ ਪਾਰਟੀ ਦੇ ਆਗੂ ਕੇਜਰੀਵਾਲ ਨੇ ਅਤੇ ਸਾਰੀਆਂ ਵਾਗਾਂ ਉਹ ਆਪਣੇ ਹੱਥ 'ਚ ਰੱਖਣ ਦੇ ਆਦੀ ਵੀ ਨੇ। ਉਹਨਾਂ ਦੇ ਕਹਿਣ ਤੇ ਹੀ ਪਾਰਟੀ ਜਾਂ ਸਰਕਾਰ 'ਚ ਕਾਰਡ ਚੱਲਣਗੇ। ਪਰ ਇਸ ਸਭ ਦੇ ਵਿਚਕਾਰ ਇਹ ਪ੍ਰਕਿਰਿਆਵਾਂ ਪੂਰੀਆਂ ਹੋਣੀਆਂ ਬਾਕੀ ਨੇ। ਆਤਿਸ਼ੀ ਦਾ ਨਾਂ ਸਭ ਤੋਂ ਅੱਗੇ ਚੱਲ ਰਿਹਾ, ਇਸ ਕਾਰਨ ਆਪ ਆਗੂ ਆਤਿਸ਼ੀ ਦਾ ਨਾਂ ਇਸ ਦੌੜ 'ਚ ਸਭ ਤੋਂ ਅੱਗੇ ਦੱਸਿਆ ਜਾ ਰਿਹਾ। ਅਜਿਹਾ ਵੀ ਹੈ ਕਿ ਕਿਉਂਕਿ ਉਹ ਹੋਰ ਆਗੂਆਂ ਦੇ ਮੁਕਾਬਲੇ ਆਪ ਹਾਈ ਕਮਾਂਡ ਦੇ ਕਾਫੀ ਕਰੀਬੀ ਮੰਨੀ ਜਾਂਦੀ ਹੈ। ਔਰਤ ਹੋਣ ਦੇ ਨਾਤੇ ਵੀ ਉਹਨਾਂ ਦੇ ਹੱਕ 'ਚ ਕੰਮ ਕਰਦੀ ਰਹੀ ਹੈ। ਉਹ ਮੁੱਖ ਮੰਤਰੀ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਦੀ ਭਰੋਸੇਯੋਗ ਸਹਿਯੋਗੀ ਵੀ ਹੈ। ਅਜਿਹੇ 'ਚ ਸੰਭਾਵਨਾ ਕਿ ਆਤਿਸ਼ੀ ਦਿੱਲੀ ਸਰਕਾਰ ਦੀ ਕਮਾਨ ਸੰਭਾਲ ਸਕਦੇ ਨੇ। ਉਹ ਸਾਲ 2013 ਦੀਆਂ ਵਿਧਾਨ ਸਭਾ ਚੋਣਾਂ ਲਈ ਆਪ ਦਾ ਚੋਣ ਮਨੋਰਥ ਪੱਤਰ ਤਿਆਰ ਕਰਨ ਵਾਲੀ ਕਮੇਟੀ ਦੀ ਮੁੱਖ ਮੈਂਬਰ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਸਤਾਰ ਵਿੱਚ ਅਹਿਮ ਭੂਮਿਕਾ ਨਿਭਾਈ ਹੈ।
ਉਹਨਾਂ ਦੇ ਮਾਪੇ ਤੇ ਉਹ ਪਹਿਲਾਂ ਮਾਰਕਸਵਾਦੀ ਰਹੇ ਹੈ, ਪਰ ਹੁਣ ਉਹ ਆਮ ਆਦਮੀ ਪਾਰਟੀ 'ਚ ਨੇ। ਦਿੱਲੀ ਸਰਕਾਰ ਦੇ ਮੁਖੀ ਕੇਜਰੀਵਾਲ ਤੋਂ ਬਾਅਦ ਆਤਿਸ਼ੀ ਇਸ ਸਮੇਂ ਸਰਕਾਰ ਦੇ ਦੂਜੇ ਸਭ ਤੋਂ ਸ਼ਕਤੀਸ਼ਾਲੀ ਮੰਤਰੀ ਹੈ। ਵਰਤਮਾਨ ਵਿੱਚ ਉਹ ਦਿੱਲੀ ਮੰਤਰੀ ਮੰਡਲ ਵਿੱਚ ਸਭ ਤੋਂ ਵੱਧ ਪੋਰਟਫੋਲੀਓ ਰੱਖਦੀ ਵਾਲੀ ਆਗੂ ਹੈ। ਅਜਿਹੇ 'ਚ ਮੁੱਖ ਮੰਤਰੀ ਦੇ ਅਹੁਦੇ ਲਈ ਉਹਨਾਂ ਦੇ ਦਾਅਵੇ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਉਧਰ ਇਸ ਅਹੁਦੇ ਲਈ ਆਤਿਸ਼ੀ ਤੋਂ ਇਲਾਵਾ ਕੈਲਾਸ਼ ਗਹਿਲੋਤ ਦੇ ਨਾਵਾਂ ਤੇ ਵੀ ਵਿਚਾਰ ਕੀਤਾ ਜਾ ਰਿਹਾ। ਗਹਿਲੋਤ ਅਜਿਹੇ ਮੰਤਰੀ ਨੇ ਜੋ ਸਰਕਾਰ ਦੇ ਗੁੰਝਲਦਾਰ ਕੰਮ ਵੀ ਕਰਵਾ ਲੈਂਦੇ ਨੇ। ਉਹਨਾਂ ਦੇ ਵਿਭਾਗਾਂ ਨਾਲ ਸੰਬੰਧਿਤ ਸਾਰੇ ਵੱਡੇ ਪ੍ਰੋਜੈਕਟਾਂ ਤੇ ਕੰਮ ਚੱਲ ਰਿਹਾ। ਅਜਿਹੇ 'ਚ ਸਾਰੇ ਸਿਆਸੀ ਸਮੀਕਰਨਾਂ ਨੂੰ ਸੁਲਝਾਉਣ ਲਈ ਪਾਰਟੀ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਸੌਂਪ ਸਕਦੀ ਹੈ। ਇਸ ਅਹੁਦੇ ਲਈ ਵਿਧਾਇਕ ਕੁਲਦੀਪ ਕੁਮਾਰ, ਰਾਖੀ ਬਿਰਲਾ ਅਤੇ ਹੈਰਾਨੀਜਨਕ ਨਾਂ ਵੀ ਜਿਹੜੇ ਆ ਉਹ ਚੱਲ ਰਹੇ ਨੇ, ਪਰ ਇਹਨਾਂ ਬਾਰੇ ਸਥਿਤੀ ਹਾਲੇ ਸਪਸ਼ਟ ਨਹੀਂ ਹੈ। ਵਿਰੋਧੀ ਤਾਂ ਇਹੀ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਮੁੱਖ ਮੰਤਰੀ ਬਣਨਗੇ, ਪਰ ਲੱਗਦਾ ਇੰਜ ਹੈ ਸਿਆਸੀ ਸਮੀਕਰਨ ਦੇਖੇ ਜਾਣ ਕਿ ਅਜਿਹਾ ਨਹੀਂ ਹੋਵੇਗਾ, ਕਿਉਂਕਿ ਚੋਣਾਂ 'ਚ ਕੋਈ ਬਹੁਤਾ ਸਮਾਂ ਦਿੱਲੀ ਦੇ ਵਿੱਚ ਬਾਕੀ ਨਹੀਂ ਰਹਿ ਗਿਆ। ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਅਜਿਹੇ ਵਿੱਚ ਇੱਕ ਨਵਾਂ ਵਿਵਾਦ ਅਰਵਿੰਦ ਕੇਜਰੀਵਾਲ ਆਪਣੇ ਨਾਲ ਨਹੀਂ ਸਹੇੜਨਾ ਚਾਹੁੰਦੇ, ਜਿਹੜਾ ਕਿ ਦੇਖੋ ਉਹ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹਾਂ, ਫਲਾਨਾ ਧਮਕਾਨਾ, ਉਹਨਾਂ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗ ਗਏ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤੋਂ ਬਾਅਦ ਉਹ ਜੇਲ੍ਹ 'ਚ ਵੀ ਜਾ ਆਏ। ਹਾਈ ਕੋਰਟ ਨੇ ਵੀ ਜ਼ਮਾਨਤ ਦਿੰਦਿਆਂ ਇਹ ਗੱਲ ਕਹੀ ਕਿ FIR ਜਾਂ ਉਹਨਾਂ ਦੀ ਗ੍ਰਿਫਤਾਰੀ ਗਲਤ ਨਹੀਂ ਹੈ, ਪਰ ਉਹਨਾਂ ਨੂੰ ਜ਼ਮਾਨਤ ਬਣਦੀ ਹੱਕ ਬਣਦਾ, ਜ਼ਮਾਨਤ ਲੈ ਸਕਦੇ ਨੇ, ਪਰ ਉਹਨਾਂ ਨੂੰ ਕੇਸ ਦਾ ਸਾਹਮਣਾ ਕਰਨਾ ਪਵੇਗਾ। ਇਸ ਗੱਲ ਤੋਂ ਇਹ ਸਾਫ਼ ਹੋ ਗਿਆ ਕਿ ਇਲਜ਼ਾਮ ਲੱਗੇ ਆ ਤਾਂ ਅਦਾਲਤ ਨੇ ਵੀ ਉਹਨਾਂ ਨੂੰ ਖਾਰਜ ਨਹੀਂ ਕੀਤਾ। ਤਾਂ ਇੱਕੋ ਵੀ ਗੱਲ ਸੀ। ਹੁਣ ਦੂਜੀ ਗੱਲ ਸੀ ਕਿ ਜਿਹੜਾ ਉਹਨਾਂ ਦਾ ਮੂਲ ਸਿਧਾਂਤ ਸੀ ਭ੍ਰਿਸ਼ਟਾਚਾਰ, ਪਰਿਵਾਰਵਾਦ ਤੇ ਅਜਿਹੀਆਂ ਚੀਜ਼ਾਂ, ਹੁਣ ਜੇ ਉਹ ਧਰਮ ਪਤਨੀ ਨੂੰ ਬਣਾ ਦਿੰਦੇ ਨੇ ਸੁਨੀਤਾ ਕੇਜਰੀਵਾਲ ਨੂੰ, ਤਾਂ ਪਰਿਵਾਰਵਾਦ ਵਾਲਾ ਵੀ ਜੁੜ ਜੂ। ਲੋਕ ਕਹਿਣਗੇ ਕਿ ਚਲੋ ਭ੍ਰਿਸ਼ਟਾਚਾਰ 'ਚ ਤਾਂ ਕੇਂਦਰ ਸਰਕਾਰ ਨੇ ਫਸਾਇਆ ਹੋ ਸਕਦਾ ਹੈ ਫਲਾਨਾ ਧਮਕਾਨਾ, ਪਰ ਆਹ ਤਾਂ ਨਹੀਂ ਸੀ ਵੀ ਇਹਦਾ ਮਤਲਬ ਕੇਜਰੀਵਾਲ ਤਾਂ ਬਹੁਤ ਗਲਤ ਰਾਹ ਤੇ ਨੇ। ਇਹ ਸਾਰੇ ਕਾਸੇ ਤੋਂ ਬਚਣ ਲਈ ਆਤਿਸ਼ੀ, ਗਹਿਲੋਤ ਜਾਂ ਫਿਰ ਕੋਈ ਹੈਰਾਨੀਜਨਕ ਨਾਂ। ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਆਤਿਸ਼ੀ ਇਸ ਮਾਮਲੇ 'ਚ ਕਾਫੀ ਅੱਗੇ ਨੇ। ਦੇਖਦੇ ਹਾਂ ਕਿ ਆਤਿਸ਼ੀ ਦਾ ਜਿਹੜਾ ਉਹ ਨਾਂ ਨਿਕਲਦਾ, ਤੁਰਕ ਦਾ ਪੱਤਾ ਨਿਕਲਦਾ ਕਿ ਨਹੀਂ ਨਿਕਲਦਾ, ਕਿਸੇ ਹੋਰ ਦਾ ਨਿਕਲਦਾ। ਪਰ ਇੱਕ ਗੱਲ ਸਾਫ਼ ਹੈ ਕਿ ਅਰਵਿੰਦ ਕੇਜਰੀਵਾਲ ਆਪਣੀ ਧਰਮ ਪਤਨੀ ਨੂੰ ਬਣਾਉਣ ਲੱਗਿਆਂ ਕਈ ਵਾਰ ਸੋਚਣਗੇ। ਹਾਲਾਂਕਿ ਆਮ ਆਦਮੀ ਪਾਰਟੀ ਹੈ, ਇੱਥੇ ਪਤਾ ਨਹੀਂ ਲੱਗਦਾ ਕੀ ਹੋਣਾ ਕੀ ਨਹੀਂ। ਤੁਹਾਡੀ ਕੀ ਰਾਏ ਹੈ, ਕਿਸ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ? ਕਮੈਂਟ ਬਾਕਸ 'ਚ ਜ਼ਰੂਰ ਦਿਓ।